ਪਹਿਲੀ ਪੰਕਤੀ ਹੈ, ਸਰਬਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਅੱਖਾਂ ਤੋਂ ਬਾਅਦ ਕੰਨ ਵੀ ਸਾਡੇ ਨਾਲ ਲੱਗੇ ਹੋਏ ਨੇ, ਧਿਆਨ ਮਾਰੋ। ਜੋ ਸਾਡੀ ਬੋਡੀ ਹੈ, ਸਰੀਰ ਹੈ, ਇਹ ਇੱਕ ਘਰ ਹੈ। ਜੇ ਘਰ ਦੇ ਚੌਂਕੀਦਾਰ ਸੋ ਗਏ, ਫੇਰ ਘਰ ਲੁੱਟਿਆ ਜਾਏਗਾ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਇਹੀ ਤਾਂ ਚਸਕੇ ਨੇ। ਇਹ ਚੌਂਕੀਦਾਰਾਂ ਨੂੰ ਵਾਰ-ਵਾਰ ਸੁਣਾ ਕੇ ਜਗਾਓ, ਵਾਰ-ਵਾਰ ਸੁਣਾ ਕੇ ਜਗਾਓ। ਏ ਸਰਬਣੋ ਮੇਰਿਓ, ਸਾਚੈ ਸੁਣਨੈ ਨੋ ਪਠਾਏ। ਪਠਾਏ ਪਤਾ ਕੀ ਹੁੰਦਾ ਹੈ? ਭੇਜੇ। ਤੁਹਾਨੂੰ ਸਾਡੇ ਨਾਲ ਭੇਜਿਆ ਹੀ ਇਸ ਵਾਸਤੇ ਹੈ। ਸਾਚੈ ਸੁਣਨੈ ਨੋ ਪਠਾਏ। ਸਰੀਰ ਇਹ ਘਰ ਕਹਿੰਦਾ ਹੈ, ਆਪਣੇ ਕੰਨਾਂ ਨਾਲ ਦੇਖੋ ਗੱਲ ਕਰਕੇ, ਆਪਣੇ ਕੰਨਾਂ ਨੂੰ ਕਹੋ, ਤੁਹਾਡਾ ਕੰਮ ਹੈ ਸੁਣਨਾ, ਭੈੜਾ ਨਹੀਂ ਸੁਣਨਾ, ਭੈੜਾ ਨਹੀਂ ਸੁਣਨਾ, ਭੈੜਾ ਬੋਲ ਨਹੀਂ ਸੁਣਨਾ, ਨਹੀਂ ਭੈੜੇ ਵਿਚਾਰ ਬਣਨਗੇ। ਜੋ ਵੀ ਅਸੀਂ ਵੇਖਦੇ ਸੁਣਦੇ ਹਾਂ, ਫਿਰ ਬ੍ਰੇਨ ਦੁਆਰਾ ਬੋਡੀ ਉੱਧਰ ਜਾਂਦੀ ਹੈ, ਸਾਡੇ ਬੋਲਾਂ ਵਿੱਚ ਵੀ ਉਹ ਕੁਝ ਆ ਜਾਂਦਾ ਹੈ। ਇਸ ਕਰਕੇ ਸੱਚ ਸੁਣਨ ਦੇ ਵਪਾਰੀ ਬਣ ਜਾਓ। ਕੋ ਬਣਜਾਰੋ ਰਾਮ ਕੋ, ਕੋ ਬਣਜਾਰੋ ਰਾਮ ਕੋ। ਮੇਰਾ ਟਾਂਡਾ ਲਾਦਿਆ ਜਾਏ ਰੇ, ਮੇਰਾ ਟਾਂਡਾ ਲਾਦਿਆ ਜਾਏ ਰੇ। ਹੁਣ ਕਈ ਵਾਰ ਤੁਸੀਂ ਸੋਚੋਗੇ ਵੀ ਟਾਂਡਾ, ਟਾਂਡਾ ਕੀ ਹੈ? ਟਾਂਡਾ ਸ਼ਹਿਰ ਨਹੀਂ, ਟਾਂਡਾ ਉਹ ਕਾਫ਼ਲਾ ਜਿਹੜਾ ਵਣਜ ਕਰਨ ਵਾਲਿਆਂ ਦਾ, ਬਲਦਾਂ ਜਾਂ ਰੇਹੜਿਆਂ ਦਾ ਸਮੂਹ, ਜਿਨ੍ਹਾਂ ਉੱਤੇ ਵਪਾਰ ਸੌਦਾਗਰੀ ਦਾ ਮਾਲ ਲੱਦਿਆ ਹੋਵੇ। ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਇੱਦਾਂ ਦੀ ਰੂਹ ਮਿਲਾ ਦਿਓ, ਇੱਦਾਂ ਦੀ ਰੂਹ ਮਿਲਾ ਦਿਓ। ਆਪ ਜੀ ਦੀ ਗੁਰਬਾਣੀ ਪੜ੍ਹਦੇ ਹਾਂ, ਆਪ ਜੀ ਦੀ ਗੁਰਬਾਣੀ ਦਾ ਨਿਚੋੜ ਸਾਡੇ ਕੰਨਾਂ ਵਿੱਚ ਪਾਵੇ, ਸਾਨੂੰ ਆਪ ਜੀ ਦੀ ਇੱਕ ਇੱਕ ਲਗਾ ਮਾਤਰ ਦਾ ਗਿਆਨ ਕਰਾਵੇ। ਹੇ ਸੱਚੇ ਪਾਤਸ਼ਾਹ, ਐਸੀ ਰੂਹ ਮਿਲਾ ਦਿਓ। ਹੋ ਬਨਜਾਰੋ ਰਾਮ ਕੋ, ਹੋ ਬਨਜਾਰੋ ਰਾਮ ਕੋ। ਸਹਿਜ ਕਰੋ ਵਿਆਪਾਰ, ਸਹਿਜ ਕਰੋ ਵਿਆਪਾਰ।
ਸਾਨੂੰ ਸਤਿਗੁਰੂ ਜੀ ਵੀ ਕਹਿੰਦੇ ਨੇ, ਐਸਾ ਸੱਚਾ ਵਪਾਰ ਕਰੋ ਭਾਈ ਜਿਸ ਨਾਲ ਸਹਿਜ ਅਵਸਥਾ ਦੀ ਖੱਟੀ ਹਾਸਲ ਹੋਵੇ। ਇਹ ਸ੍ਰਵਣਹੁ ਮੇਰਿਓ ਸਾਚੈ ਸੁਣਨੈ ਨੋ ਪਠਾਏ। ਸਾਚੇ ਦਾ ਭਾਵ ਹੈ ਅਕਾਲ ਪੁਰਖ ਵਾਹਿਗੁਰੂ ਜੀ ਨੇ। ਅੱਗੇ ਵੇਖੋ ਜੀ, ਸੱਸੇ ਨੂੰ ਔਂਕਣ, ਨੰਨਾ ਨਾਲ ਵਿਚਾਲੇ ਵੇਖੋ ਨੰਨਾ ਲੱਗਿਆ ਹੋਇਆ ਹੈ। ਨੰਨਾ ਸੁਣਨਾ, ਜਿੱਥੇ ਸੁਣਨਾ ਆਏਗਾ ਉੱਥੇ ਸੁਣਨਾ ਬੋਲਣਾ, ਇੱਥੇ ਸੁਣਨਾ, ਇੱਥੇ ਉੱਪਰ ਦੋ ਦਲਾਈਆਂ ਲੱਗੀਆਂ ਨੇ। ਕੀ ਸੁਣਨਾ? ਸਾਚੈ ਸੁਣਨੈ ਨੋ ਪਠਾਏ। ਇਹਨੂੰ ਥੋੜਾ ਨੂੰ ਕਰਕੇ ਵੀ ਬੋਲ ਸਕਦੇ ਆ, ਸਾਚੈ ਸੁਣਨੈ ਨੂੰ ਪਠਾਏ। ਸਰੀਰ ਲਾਏ ਸੁਣੋ ਸਤ ਬਾਣੀ। ਸਰੀਰ ਲਾਏ, ਸਰੀਰ ਦੇ ਰਾਰੇ ਨੂੰ ਸਿਹਾਰੀ ਲੱਗੀ ਹੈ ਜੀ, ਧਿਆਨ ਮਾਰੋ। ਹੇ ਮੇਰੇ ਕੰਨੋਂ, ਤੁਹਾਨੂੰ ਸਰੀਰ ਨਾਲ ਲਾਇਆ ਗਿਆ ਹੈ, ਸੁਣੋ ਸਤ ਬਾਣੀ, ਕੇਵਲ ਬਾਣੀ ਸੁਣ ਜੋ ਹਮੇਸ਼ਾ ਕਾਇਮ ਰਹਿਣ ਵਾਲੀ ਹੈ, ਤਾਂ ਹੀ ਬਦਲਾਵ ਆਏਗਾ, ਜ਼ਿੰਦਗੀਆਂ ਬਦਲਣਗੀਆਂ। ਸੱਚ ਹੈ, ਜਿਤ ਸੁਣੀ ਮਨ ਤਨ ਹਰਿਆ ਹੋਆ, ਜਿਤ ਸੁਣੀ ਮਨ ਤਨ ਹਰਿਆ ਹੋਆ। ਜਿਤ ਸੁਣੀ ਮਨ ਤਨ ਹਰਿਆ ਹੋਆ, ਜਿਤ ਸੁਣੀ ਮਨ ਤਨ ਹਰਿਆ ਹੋਆ। ਰਸਨਾ ਰਸ ਸਮਾਣੀ, ਰਸਨਾ ਰਸ ਸਮਾਣੀ। ਰਸ ਦੇ ਸੱਸੇ ਨੂੰ ਸਿਹਾਰੀ ਲੱਗੀ ਹੈ ਜੀ। ਫਿਰ ਜੀਭਾ ਆਪ ਮੁਹਾਰੇ ਰਸ ਵਿੱਚ ਲੀਨ ਹੋ ਜਾਏਗੀ, ਬੋਲੇਗੀ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਰਸ ਵਿੱਚ ਲੀਨ ਹੋ ਜਾਏਗੀ। ਸੁਣਨ ਤੋਂ ਬਾਅਦ ਰਸਨਾ ਬੋਲਦੀ ਹੈ, ਗੁਰਬਾਣੀ ਸੁਣੋ ਤਾਂ ਕਿ ਤਨ ਮਨ ਵੀ ਹਰਿਆ ਹੋ ਜਾਵੇ, ਜ਼ੁਬਾਨ ਵੀ ਮਿੱਠੀ ਹੋ ਜਾਵੇ, ਮਿੱਠੀ ਹੋ ਜਾਵੇ। ਉਸਤਤ ਨਿੰਦਾ ਕੰਨ ਸੁਣਨ ਰੋਵਣ ਤੈ ਹਾਸੇ। ਕੰਨਾਂ ਨੂੰ 20 ਗੱਲਾਂ ਸੁਣਾਓ, 100 ਸੁਣਾਓ, 150 ਗੱਲ ਸੁਣਾਓ ਮਾੜੀਆਂ, 150 ਤੋਂ 200 ਗੱਲਾਂ ਸੁਣਾਓ ਚੰਗੀਆਂ।
ਮਾੜੀਆਂ ਸੁਣਾ ਦਿਓ, ਇਹ ਕਦੇ ਨਹੀਂ ਥੱਕਦੇ, ਥੱਕ ਨਹੀਂ ਸਕਦੇ। ਬਸ ਧਿਆਨ ਮਾਰੀਏ, ਅੱਜ ਮੈਂ ਕੀ ਸੁਣਿਆ। ਸੁਣੇ ਦਾ ਅਸਰ ਹੋਣਾ ਸਾਡੇ ਤੇ। ਸਭ ਤੋਂ ਸੌਖਾ ਉਹ ਬੰਦਾ ਹੈ, ਉਹ ਰੂਹ ਹੈ ਜਿਹੜਾ ਕਹਿੰਦਾ ਮੈਂ ਨਹੀਂ ਦੂਜੇ ਬਾਰੇ ਜਾਣਨਾ। ਉਹ ਜਿਹੜਾ ਸਾਹਮਣੇ ਗੁਆਂਢੀ ਹੈ ਨਾ, ਉਹਦੇ ਘਰ ਵਿੱਚ ਕੀ ਹੋ ਰਿਹਾ ਮੈਂ ਨਹੀਂ ਜਾਣਨਾ, ਮੈਨੂੰ ਨਹੀਂ ਲੋੜ ਹੈ। ਅਸੀਂ ਕਹਿੰਦੇ ਆ ਸਾਰੇ ਪਿੰਡ ਦੀ, ਸਾਰੇ ਸ਼ਹਿਰ ਦੀ, ਸਾਰੇ ਮੁਹੱਲੇ ਦੀ ਮੈਨੂੰ ਖਬਰ ਮਿਲੇ। ਜੇ ਸਭ ਦੀ ਖਬਰ ਕੰਨ ਵਿੱਚ ਇਕੱਠੀ ਕਰ ਲਈ, ਸਭ ਤੋਂ ਔਖੇ ਲੋਕ ਉਹ ਹੁੰਦੇ ਨੇ। ਕੰਨਾਂ ਦਾ ਸੋਣਾ ਇਹੀ ਹੁੰਦਾ, ਦੂਜੇ ਬਾਰੇ ਪਤਾ, ਆਪਣੇ ਬਾਰੇ ਕੁਝ ਵੀ ਨਹੀਂ ਪਤਾ। ਸਰਵਣ ਸੋਏ ਸੁਣ ਨਿੰਦ ਵਿਚਾਰ। ਉਹ ਇਹ ਹੈਬਿਟ ਹੈ, ਸਾਰੀਆਂ ਗੱਲਾਂ ਨੂੰ ਮੈਨੂੰ ਚੁੰਬਕ ਦੀ ਤਰ੍ਹਾਂ ਨਾ, ਜਿੰਨੀਆਂ ਵੀ ਗੱਲਾਂ ਨੇ ਮੈਨੂੰ ਚੁੰਬਕ ਦੀ ਤਰ੍ਹਾਂ ਚਿੰਬੜ ਜਾਣ ਸਾਰੀਆਂ ਗੱਲਾਂ, ਸਭ ਦਾ ਪਤਾ ਚੱਲ ਜਾਵੇ, ਮੈਨੂੰ ਪਤਾ ਚੱਲ ਜਾਵੇ। ਇੱਦਾਂ ਦੇ ਬੋਲ ਸੁਣੋ, ਇੱਦਾਂ ਦੇ ਬੋਲ ਸੁਣੋ, ਦਿਲ ਹਰਿਆ ਹੋ ਜਾਵੇ। ਖੁਸ਼ ਹੋਣਾ ਹੋਰ ਗੱਲ ਹੈ, ਸਦੀਵੀ ਹਰਿਆ ਮਨ ਨੇ ਹੋ ਜਾਣਾ ਹੋਰ ਗੱਲ ਹੈ। ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ। ਅਕਾਲ ਪੁਰਖ ਵਾਹਿਗੁਰੂ ਜੀ ਪਰਮਾਤਮਾ ਸੱਚਾ ਹੈ, ਸੱਚ ਅਲਖ ਬਿਡਾਣੀ। ਬਿਡਾਣੀ ਦਾ ਅਰਥ ਹੁੰਦਾ ਅਚਰਜ ਹੈ, ਹੈਰਾਨੀਜਨਕ ਹੈ। ਤਾ ਕੀ ਗਤ ਕਹੀ ਨਾ ਜਾਏ, ਉਹਨੂੰ ਤੇ ਕੇਵਲ ਮਾਣਿਆ ਜਾ ਸਕਦਾ ਹੈ, ਉਹਦੀ ਗਤੀ ਬਿਆਨ ਨਹੀਂ ਕੀਤੀ ਜਾ ਸਕਦੀ ਕਦੇ ਵੀ। ਕਿਵੇਂ? ਜਿਨੇ ਇਹ ਚਾਖੀ ਸੋਈ ਜਾਣੈ, ਜਿਨੇ ਇਹ ਚਾਖੀ ਸੋਈ ਜਾਣੈ, ਜਿਨੇ ਗੁੰਗੇ ਕੀ ਮਿਠਿਆਈ, ਗੁੰਗੇ ਕੀ ਮਿਠਿਆਈ। ਥੋੜੀ ਸਿਹਾਰੀ ਲੱਗੀ ਹੈ ਮੰਮੇ ਨੂੰ। ਗੁੰਗੇ ਮਿਠਿਆਈ, ਗੁੰਗੇ ਕੀ ਮਿਠਿਆਈ। ਰਤਨ ਲੁਕਾਇਆ ਲੁਕੈ ਨਾਹੀ, ਰਤਨ ਲੁਕਾਇਆ ਲੁਕੈ ਨਾਹੀ। ਜੇ ਕੋ ਰਖੈ ਲੁਕਾਈ, ਜੇ ਕੋ ਰਖੈ ਲੁਕਾਈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਉਹਨੂੰ ਤੇ ਕੇਵਲ ਮਾਣਿਆ ਜਾ ਸਕਦਾ ਹੈ, ਉਹਦੀ ਗਤੀ ਬਿਆਨ ਨਹੀਂ ਕੀਤੀ ਜਾ ਸਕਦੀ। ਕਹੈ ਨਾਨਕ, ਭਾਵ ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਸਾਡੇ ਤੇ ਕਿਰਪਾ ਕਰਦੇ ਨੇ, ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੈ ਨੂੰ ਪਠਾਏ। ਪਾਤਸ਼ਾਹ ਫਰਮਾਉਂਦੇ ਨੇ, ਕੇਵਲ ਨਾਮ ਸੁਣੋ, ਪਰਮਾਤਮਾ ਨੇ ਸਾਨੂੰ ਇਸ ਕਾਜ਼ ਲਈ ਭੇਜਿਆ ਹੋਇਆ ਹੈ। ਕੰਨ ਨਿੰਦਾ ਸੁਣਨਗੇ, ਨਿੰਦਾ ਹੀ ਬਾਹਰ ਕੱਢੀ ਜਾਓਗੇ ਮੇਰੇ ਵਰਗੇ। ਕੰਨ ਈਰਖਾ ਸੁਣਦੇ ਪਏ ਨੇ, ਈਰਖਾ ਹੀ ਬਾਹਰ ਕੱਢੀ ਜਾਣਗੇ। ਕੰਨਾਂ ਨੇ ਸੁਣੀ, ਮੂੰਹ ਵਿੱਚੋਂ ਕੀ ਆਏਗੀ? ਈਰਖਾ। ਕੰਨਾਂ ਨੇ ਨਿੰਦਿਆ ਸੁਣੀ, ਮੂੰਹ ਵਿੱਚੋਂ ਕੀ ਆਏਗੀ? ਨਿੰਦਿਆ। ਇਸ ਕਰਕੇ ਅੰਮ੍ਰਿਤ ਨਾਮ ਸੁਣੋ, ਅੰਦਰ ਪਵਿੱਤਰਤਾ ਆਪਣੇ ਆਪ ਹੀ ਆ ਜਾਏਗੀ। ਅੰਦਰੋਂ ਪਵਿੱਤਰ ਹੋ ਜਾਵੋ, ਪਵਿੱਤਰ ਹੋਵੋ। ਅੰਦਰ ਪਵਿੱਤਰ ਕਰਨ ਦਾ ਤਰੀਕਾ ਕੇਵਲ ਸ਼ਬਦ ਹੈ, ਸ਼ਬਦ ਹੈ, ਸ਼ਬਦ ਹੈ। ਸਾਚੈ ਸੁਣਨੈ ਨੋ ਪਠਾਏ।